ਨਮਸਕਾਰ ਦੋਸਤੋ, RKG Tv ਤੇ ਤੁਹਾਡਾ ਸਵਾਗਤ ਹੈ। ਅ, ਗੱਲ ਕਰ ਲਈਏ ਫ਼ਾਜ਼ਿਲਕਾ ਏਰੀਏ ਦੀ, ਬਾਰਡਰ ਪੱਟੀ ਤੇ ਜੋ ਆਏ ਸਾਲ ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹਾਂ ਨੇ ਮਾਰ ਦਿੱਤੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਅੱਜ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਅ, ਪਿੰਡ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਪਰ ਤੁਹਾਨੂੰ ਪਹਿਲਾਂ ਵਿਖਾ ਦਈਏ ਤਸਵੀਰਾਂ ਦੇ ਵਿੱਚ ਬੈਕ ਸਾਈਡ ਵੇਖ ਸਕਦੇ ਹੋ, ਇਹ ਜਿਹੜਾ ਬੇੜਾ ਇੱਕ ਭਰਾ ਖਿੱਚ ਰਿਹਾ ਹੈ ਤੇ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲਾਂਗੇ ਵੀ ਜਿਹੜਾ ਅ, ਇਹ ਦਰਿਆ ਦਾ ਪਾਣੀ ਕਿੰਨੇ ਪੱਧਰ ਤੇ ਕਿੰਨੇ ਸਮੇਂ ਤੇ ਵਧਿਆ ਤੇ ਕਿੰਨਾ ਚਿਰ ਹੋ ਗਿਆ।
ਆ ਜਾ, ਆ ਜਾ, ਤੇਰੇ ਨਾਂ ਅਸ਼ਕਾ ਚੱਲ।
ਹਾਂ ਹਾਂਜੀ ਵੀਰ ਜੀ, ਅ, ਤੁਸੀਂ ਇੱਥੇ ਪਹੁੰਚੇ ਹੋ ਦਰਿਆ ਦੇ ਕੰਢੇ ਤੇ, ਪਾਣੀ ਦੀ ਕਿਸ ਤਰ੍ਹਾਂ ਦੀ ਸਥਿਤੀ ਲੱਗ ਰਹੀ ਹੈ?
ਪਾਣੀ ਜੀ ਸਵੇਰ ਦਾ ਵੱਧ ਰਹੀ ਹੈ।
ਹੂੰ
ਸਿਰ ਬਾਅਦ ਅੱਗੇ ਪਹਿਲੇ ਅਕਾਲੀ ਦਲ ਦੇ ਬਾਦਲ ਜੀ ਵੀ ਰਹਿ ਗਏ ਨੇ, ਉਹ ਵੀ ਪੁਲ ਪਾ ਪਾ ਕੇ ਦੇ ਗਏ ਨੇ ਸਾਨੂੰ।
ਹਾਂ, ਪੁਲ ਦੀ ਗੱਲ ਕੀਤੀ ਹੈ, ਲੋਕੇਸ਼ਨ ਦਿਖਾ ਦਿਓ ਇੱਧਰ ਵੀ, ਅ, ਜਿਹੜਾ ਆ ਰਸਤਾ ਆ ਰਿਹਾ ਹੈ,
ਰਸਤਾ
ਇਹ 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 ਰਸਤਾ ਆ ਰਿਹਾ, ਅ,
ਹਾਂਜੀ ਹਾਂਜੀ, ਬਾਬਾ ਖਾਜੇ ਪੀਰ ਵਾਲਾ।
ਆਈਏ ਚਲਾਈਏ ਖਵਾਜੇ
ਹਾਂ, ਖਾਜੇ ਪੀਰਾ ਰਸਤਾ ਆ ਰਿਹਾ ਤੇ ਇਹ ਇੱਧਰ ਦੀ ਪੁਲ ਸੀਗੀ।
ਹਾਂਜੀ ਹਾਂਜੀ, ਇੱਧਰ ਹੀ
ਹਾਂ, ਗੁਲਾਬੇ ਨੂੰ ਜਾਣੀ ਹੈ। ਉਹ ਕਹਿੰਦੇ, ਹਾਂ, ਉਹ
ਅੱਛਾ, ਇਹ ਇਹ- ਇੱਥੋਂ ਅੱਗੇ ਗਲਾਬਾ ਆ ਗਿਆ।
ਗੁਲਾਬਾ ਪਿੰਦਰ ਓਏ।
ਕਹਿੰਦੇ ਵੀ ਬਾਦਲ ਪੁਲ ਬਣਾ ਕੇ ਸਾਨੂੰ ਦੇ ਗਿਆ।
ਹਾਂ
ਉੱਤੋਂ ਹੁਣ ਆ ਗਿਆ ਦੂਜੀ ਆਪਣੇ ਕਾਂਗਰਸ, ਉਹ ਵੀ ਸਾਨੂੰ ਪੁਲ ਬਣਾ ਕੇ ਦੇ ਗਈ ਹੈ।
ਅੱਛਾ,
ਹੁਣ ਤੀਜੇ ਨੰਬਰ ਤੇ ਸੋਹਣਾ ਆ ਗਿਆ
ਹੂੰ
ਇਹ ਬਣਾ ਕੇ ਇਹ ਤਾਂ ਨੰਗ ਗਿਆ।
ਆਮ ਪਾਰਟੀ ਦੇ ਝਾੜੂ ਵਾਲੇ, ਉਹਨੂੰ ਸਾਨੂੰ ਪੁਲ ਬਣਾ ਕੇ ਪੁਲ ਦੇ ਉੱਤੇ ਟੱਪਦੇ ਪਏ ਜਨਾਬ।
ਹੂੰ
ਆਹ ਵੇਖ ਲਓ ਬੇੜੀ, ਆਹ ਬੇੜੀ ਤੋਂ ਸਾਹਮਣੇ ਖੜੀ ਹੈ, ਆਹ ਬੇੜੀ ਆ ਰਹੀ। ਆਹ ਪਾਣੀ ਕਿੰਨਾ ਖੜਾ ਹੈ, ਸਵੇਰ ਤੋਂ ਤਿੰਨ ਫੁੱਟ ਪਾਣੀ ਵੱਧ ਗਿਆ ਹੈ। ਪਾਣੀ ਬਾਹਰ ਦਰਿਆ ਤੋਂ ਬਾਹਰ ਆ ਗਿਆ ਹੈ। ਪਾਣੀ ਬਾਹਰ, ਸਾਨੂੰ ਖਤਰਾ, ਖੇਤਾਂ ਨੂੰ, ਸਾਡੀ ਢਾਣੀ ਨੂੰ ਖਤਰਾ ਪੈ ਗਿਆ ਹੈ। ਅਸੀਂ ਦਾਣਾ ਫੱਕਾ ਕਰਨ ਤੋਂ ਬਾਹਰ ਜਾਂਦੇ ਹਾਂ।
ਆਸੇ ਪਾਸੇ ਟਾਹਣੀਆਂ ਘੇਰੀਆਂ ਪਈਆਂ, ਆਸੇ ਪਾਸੇ ਜੀ ਟਾਹਣੀਆਂ ਘੇਰੀਆਂ ਪਈਆਂ।
ਹਾਂਜੀ। ਹੂੰ
ਖਵਾਜਾ ਪੀਰ ਦੇ ਜੋ ਨਜ਼ਦੀਕ ਮੇਲਾ ਲੱਗਿਆ ਹੈ, ਉੱਥੇ ਵੀ ਟਾਹਣੀਆਂ ਘੇਰੀਆਂ ਪਈਆਂ। ਕਿਸੇ ਤਰ੍ਹਾਂ ਦਾ ਕੋਈ ਹੱਲ ਹੀ ਨਹੀਂ ਹੈਗਾ।
ਇਹ ਜੇ ਅ, ਹੱਲ ਜੇ ਤੁਸੀਂ ਇੱਕ ਅ, ਪੁਲ ਦੀ ਗੱਲ ਕੀਤੀ ਹੈ, ਇੱਥੋਂ ਲੋਕੇਸ਼ਨ ਜਾਂਦੀ ਹੈ, ਅਗਲੇ ਪਾਸੇ ਪਿੰਡ ਕਿਹੜੇ ਕਿਹੜੇ ਪੈ ਜਾਂਦੇ ਨੇ?
ਰੇਤੇ ਵਾਲੇ ਗੁਲਾਬਾਂ ਤੇਰਾਂ ਪਿੰਡ ਪੈਂਦੇ ਆ,
ਗਲਾਬਾ, ਰੇਤੇ ਵਾਲੀ ਭੈਣੀ, ਜੰਗਲ ਭੈਣੀ
ਹੂੰ
ਤੇਰਾਂ ਪਿੰਡ ਪੈਂਦੇ। ਇੱਥੋਂ ਲੇਬਰ ਲੈ ਗਏ, ਸੈਂਪਲ ਲੈ ਗਏ, ਮਿੱਟੀ ਦਾ ਲੈ ਗਏ। ਕਹਿੰਦੇ ਅਸੀਂ ਛੇਵੇਂ ਮਹੀਨੇ ਦੇ ਬਾਅਦ ਬੋਲ ਪੁਲ ਤੋਂ ਟਪਾਵਾਂਗੇ। ਅੱਜ ਛੇਵਾਂ ਮਹੀਨਾ ਕਿੱਥੇ ਗਿਆ ਨੰਦਾ?
ਅ, ਗੱਲ ਛੇ ਮਹੀਨੇ ਦੀ ਕੀਤੀ ਪੁਲ ਤੋਂ ਟਪਾਵਾਂਗੇ ਤੇ ਪਰ ਇਸ ਟਾਈਮ ਤਾਂ ਜਿਹਦੇ ਹੜ੍ਹ ਦੀ ਸਥਿਤੀ ਬਣੀ ਹੈ ਤਾਂ ਐਡਾ ਬੇੜਾ ਲੈ ਕੇ ਖਲਤਾ।
ਹਾਂਜੀ, ਇਹ ਬੇੜਾ ਕੀ, ਇਹ ਤੇ ਜਨਤਾ ਡੁੱਬਣ ਦਾ ਹੈ ਖਤਰਾ ਹੈ।
ਹਰਿਆਣੇ ਚ ਆ
ਕਿਸੇ ਤਰ੍ਹਾਂ ਦਾ ਕੋਈ ਹੱਲ ਹੈ ਹੀ ਨਹੀਂ ਇਹਦਾ।
ਇਹ ਫਿਲਟ ਕਰ ਲਾਂਗੇ
ਉਹਦੇ ਨਾਲ ਚੱਪੂ ਨਾ ਰੱਸਾ, ਕਿਸੇ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ। ਇਦਾਂ ਹੀ ਖਿੱਚ ਕੇ ਲੈ ਜਾਂਦੇ। ਜੋ ਬੱਚਾ ਕੋਈ ਜਾਂ ਵੱਡਾ ਡਿੱਗ ਡੁੱਬ ਜਾਏਗਾ ਤੇ ਉਹ ਉਹ ਕਿਹਨੂੰ ਕਵਾਂਗੇ? ਅਸੀਂ ਸਰਕਾਰ ਨੂੰ ਕਹਿਣਾ, ਹੋਰ ਕਿਹਨੂੰ ਕਹੀਏ? ਹੋਰ ਕਿਸ ਤਰ੍ਹਾਂ ਦਾ ਫਸਲਾਂ ਡੁੱਬੀਆਂ ਪਈਆਂ। ਪਿਛਲੇ ਸਾਲ ਪਲਾਂਟ ਵਿੱਚ ਪਾਣੀ ਆਇਆ ਸੀ, ਮੇਰੇ ਅਜੇ ਵੀ ਗਾਡਰ ਵਿੱਚ ਪਏ ਆ, ਪੱਟ ਕੇ ਵੇਖ ਜਾਓ ਜੋ ਵੀ।
ਅਸੀਂ ਲਾਉਣੀ ਹੈ ਚਲਾਨ। ਆਹ ਵੇਖ ਲਓ ਜੀ ਸਰ ਜੀ, ਵੀ ਕੋਈ ਚਲਾਨ ਦੀ ਚੀਜ਼ ਨਹੀਂ ਹੈ, ਕੱਲਾ ਕਿੱਲਾ ਜਿਹਾ ਲਈ ਖੜਾ ਹੈ ਡਾਂਗ, ਉਹਦੇ ਨਾਲ ਬੇੜੀ ਖਰ ਕਿਵੇਂ ਲਿਜਾਵੇਗਾ?
ਹਾਂਜੀ,
ਆਹ ਪਾਣੀ ਵੱਲ ਸਾਰਾ ਸਰ ਪਾਣੀ ਪਾਣੀ ਹੈਗਾ ਹੈ। ਪੁਲਾਂ ਤਿੰਨਾਂ ਵਾਰ ਸਰਕਾਰਾਂ ਚਾਰਾਂ ਵਾਰੀ ਬਣਾ ਗਈਆਂ ਨੇ, ਬਣ ਗਈਆਂ ਸਮੇਂ ਸਾਡੇ ਵਾਸਤੇ।
ਕੈਮਰਾਮੈਨ ਨੂੰ ਕਹਾਂਗਾ ਕਿ ਬੇੜਾ ਇੱਕ ਵਾਰੀ ਦਿਖਾਤਾ ਜਾਵੇ।
ਹਾਂ, ਬਾਸ ਬੇੜਾ ਵੇਖ ਲਓ ਫਿਰ ਸਾਹਮਣੇ ਖੜਾ ਹੈ।
ਪਾਣੀ ਹੈਗਾ ਲਗਭਗ ਹੁਣ ਕਿੰਨੇ ਫੁੱਟ ਹੋਊਗਾ?
ਹਾਂ,
ਪੱਚੀ ਫੁੱਟ ਹੈ,
ਇਹ ਫੁੱਟ ਦਾ ਪਾਣੀ ਬੜੇ, ਘੱਟ ਤੋਂ ਘੱਟ ਪੈਂਤੀ ਫੁੱਟ ਪਾਣੀ ਹੈ।
ਪੱਚੀ ਪੈਂਤੀ ਫੁੱਟ ਇੱਥੇ।
ਪੈਂਤੀ ਫੁੱਟ ਪਾਣੀ ਦੀ ਗੱਲ ਕੀਤੀ ਤੇ ਜਿਹੜਾ ਇਹ ਤੁਹਾਡਾ ਵੰਝ ਹੈਗਾ, ਇਹ ਤਾਂ ਘੱਟ ਤੋਂ ਘੱਟ ਹੋਵੇਗਾ ਦਸ ਬਾਰਾਂ ਫੁੱਟ ਦਾ, ਤੇ ਇਹ ਇਹ ਥੱਲੇ ਕਿਵੇਂ ਲੰਘੂਗਾ?
ਇਹ ਲੰਘੇ ਨਹੀਂ, ਇਹ ਨੇ ਆਸਰਾ ਕਰਨਾ ਹੈ ਵਾਂਝ ਨੇ ਤਾਂ ਇਹ ਉੱਤੇ ਨੇ ਆਸਰਾ ਕਰਨਾ ਹੈ, ਇਹਦਾ ਕੋਈ ਲੰਘਣੀ ਵਾਂਝ ਨਾਲ ਇਹਦਾ ਛਲਣਾ ਹੀ ਬਹੂ ਦੂਰਾ ਕਰਨਾ ਹੈ।
ਇਹ ਆਸਰੇ ਨਾਲ ਦੂ- ਦੂਸਰੀ ਤਰਫ ਲਾ ਕੇ ਨਾ ਚੱਪੂ ਬਣਾ ਕੇ।
ਵੇਖ ਲਓ।